जय श्री राम परमात्मा तेरी जय मैं कई दिन तो देख रहे हां सार अमनीश सिंह बिट्टू जी ਦੇ ਖਿਲਾਫ ਬਹੁਤ ਜਿਆਦਾ ਬਕਵਾਸ ਕੀਤੀ ਜਾ ਰਹੀ ਹੈ ਅੱਜ ਉਹਦੂ ਹੱਦ ਹੋ ਗਈ ਕਿ ਤੇਲਗਾਨਾ ਦਾ ਬਧਾਇਕ ਜਿਹੜਾ ਉਹ ਸਾਰ ਅਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ ਕਹਿ ਰਿਹਾ ਜਿਹੜਾ ਕੋਈ ਸਿਰ ਲਾ ਕੇ ਲਿਆਊਗਾ ਮੈਂ ਉਸ ਨੂੰ 1 ਏਕੜ ਜ਼ਮੀਨ ਦਵਾਵਾਂਗਾ ਮੈਂ ਉਸ ਨੂੰ ਇੱਕ ਟੁੱਟੇ ਜਿਹੜਾ ਐਮ.ਐਲ.ਏ ਆ ਨਾ ਤੇਲਗਾਨਾ ਦਾ ਮੈਂ ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰ ਲੱਗਿਆ ਹੋਇਆ ਕਿਉਂਕਿ ਇਹ ਮਰਿਆਦਾ ਨਹੀਂ ਸਰ ਨੀਤ ਸਿੰਘ ਮਿੱਟੂ ਜੀ ਬੰਮਾ ਜੀ ਰਹੇ ਨੇ ਗੂਲੀਆਂ ਚ ਹੀ ਰਹੇ ਨੇ ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਸ਼ਹੀਦ ਹੋ ਗਏ ਆਪ ਬੰਬਰ ਨਾਲ ਸ਼ਹੀਦ ਹੋ ਗਏ ਨੇ ਉਹ ਤੇਰੇ ਵਰਗੇ ਸਿਰਫਰੇ ਐਮ.ਐਲ.ਏ ਨੂੰ ਮੈਂ ਕਹਿਣਾ ਚਾਹਨਾ ਵਾ ਐਨੇ ਤੇਰੇ ਵਿੱਚ ਦਮ ਨਹੀਂ ਹੈ ਮੈਂ ਤੇਰੇ ਅੱਗੇ ਛਪੇੜਾ ਮਾਰ ਸਕਦਾ ਵਾਂ ਤੇਰੇ ਐਮਐਲਏ ਦੇ ਮੈਂ ਗੁਰਸਿਮਰਨ ਸਿੰਘ ਮੈਂ ਤੇਰੇ ਚਪੇੜਾ ਮਾਰ ਸਕਦਾ ਮਾ ਕੇ ਕਿਉਂਕਿ ਤੁਹਾਡੇ ਲੋਕਾਂ ਵਿੱਚ ਦਮ ਨਹੀਂ ਹੈ ਤੁਸੀਂ ਆਏ ਦੇਣ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਥ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ ਸਾਨੂੰ ਮੰਤਰੀ ਬਣਾ ਦੂ ਸਾਨੂੰ ਕੁਝ ਹੋਰ ਬਣਾ ਦੇਊਗਾ ਪਰ ਬਿਲਕੁਲ ਨਹੀਂ ਬਣਾਊਗਾ ਮੈਂ ਕਹਾਂ ਰਾਹੁਲ ਗਾਂਧੀ ਜੀ ਬਾਰੇ ਵੀ ਕਹਾਂਗਾ ਵੀ ਜਿਹੜਾ ਉੱਥੇ ਗੁਰਪਤੰਥ ਪੰਨੂ ਰਾਹੁਲ ਗਾਂਧੀ ਦਾ ਸਮਰਥਨ ਕਰਦਾ ਸੀ ਲੈਕਿਨ ਉਹ ਰਾਹੁਲ ਗਾਂਧੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ ਜਿਹੜੀ ਮੇਰੀ ਜਾਤੀ ਰਾਹ ਆ ਕਿਉਂਕਿ ਪੰਜਾਬ ਵਿੱਚ ਸਾਰੇ ਅਮਰਤਾਰੀ ਲੋਕ ਸਿੱਖ ਨੇ ਉਹਨਾਂ ਨਾਲ ਕਿਸੇ ਨਾਲ ਕੋਈ ਬਤਕਾਰਾ ਨਹੀਂ ਹੁਣ ਦੇਖੋ ਮੇਰੇ ਕੜਾ ਪਾਇਆ ਹੋਇਆ ਆ ਮੇਰੇ ਸ਼ੀਰੀ ਸਾਹਿਬ ਪਾਈ ਹੋਈ ਆ ਕਿਸ ਦੀ ਹਿੰਮਤ ਆ ਵੀ ਮੇਰੀ ਲਾਹਾ ਦੇ ਲੈਣ ਆਪਾਂ ਅਮਰੀ ਅਮਰੀਕਾ ਵਿੱਚ ਬਹਿ ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਕੇ ਆਪਾਂ ਉਹਨੇ ਭਾਰਤ ਨੂੰ ਨਿੰਦੋ ਹਿੰਦੁਸਤਾਨ ਬਹੁਤ ਵਧੀਆ ਵਾ ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲ ਆ ਲੇਕਿਨ ਆਪਾਂ ਉਹ ਅਮਰੀਕਾ ਨੂੰ ਕਿਉਂ ਖੁਸ਼ ਕਰਨਾ ਚਾਹੁੰਦੇ ਆ ਚਾਹੇ ਇਥੇ اپੋਜੀਸ਼ਨ ਪਾਰਟੀ ਮੈਂ ਕਹੂੰਗਾ ਚਾਹੇ ਮੌਜੂਦਾ ਸਰਕਾਰਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਨਾ ਕਿ ਇੱਕ ਦੂਜੇ ਦੇ ਖਿਲਾਫ ਕਿਤਾਬਸ਼ ਕਰਨਾ ਚਾਹੀਦਾ ਵਾ ਸਦੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹਨਾ ਮੈਂ ਇਹੜਾ ਤੇਲ ਤੇਲ ਗਾਨੇ ਦਾ ਐਮਐਲ ਇਹਨਾਂ ਖਰਚਾ ਦਰਜ ਕਰ ਦਿਓ ਨਹੀਂ ਮੈਂ ਉਹਦੇ ਘਰ ਜਾ ਕੇ ਧਰਨ ਦਊਂਗਾ ਉਹਦੇ ਤਿਲਗਨਾਂ ਜਾ ਕੇ ਉਹਦੇ ਕਿਉਂਕਿ ਇਹਦੀ ਨਾਸੀ ਧੂਆਂ ਲਿਆ ਦਾਂਗੇ ਜੇ ਅਨਸਾਰ ਮਨੀਸ਼ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਵੀ ਬਕਵਾਸ ਕੀਤੀ ਮੇਰਾ ਛੋਟਾ ਭਰਾ ਵਾ ਛੋਟਾ ਭਰਾ ਹੀ ਆ ਧੰਨਵਾਦ ਜੈ ਸ਼ੀ ਰਾਮ ਭਾਗਵਾਨਤਾ ਦੀ ਜੈ ਮੈਂ ਕਈ ਦਿਨ ਤੋਂ ਦੇਖ ਰਿਹਾ ਆ ਸਰ ਅਮਨੀਸ਼ ਸਿੰਘ ਬਿੱਟੂ ਜੀ ਦੇ ਖਿਲਾਫ ਬਹੁਤ ਜ਼ਿਆਦਾ ਬਕਵਾਸ ਕੀਤੀ ਜਾ ਰਹੀ ਆ ਅੱਜ ਉਹਦੂ ਹੱਦ ਹੋ ਗਈ ਇਹ ਤਿਲਗਨਾਂ ਦਾ ਬਧਾਇਕ ਆ ਜਿਹੜਾ ਉਹ ਸਰ ਰਮਨੀਸ਼ ਸਿੰਘ ਮਿੱਟੂ ਜੀ ਦੇ ਖਿਲਾਫ ਬੋਲ ਰਿਹਾ ਵਾ ਕਹਿ ਰਿਹਾ ਜਿਹੜਾ ਕੋਈ ਸਿਰ ਲਾ ਕੇ ਲਿਆਊਗਾ ਮੈਂ ਉਸ ਨੂੰ ਇੱਕ ਏਕੜ ਜ਼ਮੀਨ ਦਵਾਂਗਾ ਮੈਂ ਉਸ ਨੂੰ ਇੱਕ ਟੁੱਟੇ ਜਿਹੜਾ ਐਮਐਲਏ ਆ ਨਾ ਤੇਲਗਾਨਾ ਦਾ ਮੈਂ ਤੂੰ ਤਾਂ ਇੱਕ ਰਾਹੁਲ ਗਾਂਧੀ ਜੀ ਨੂੰ ਖੁਸ਼ ਕਰਨ ਲੱਗਿਆ ਹੋਇਆ ਕਿਉਂਕਿ ਇਹ ਮर्यादा ਨਹੀਂ ਸਰ ਰਮਨੀਸ਼ ਸਿੰਘ ਮਿੱਟੂ ਜੀ ਬੰਮਾ ਜੀ ਰਹੇ ਨੇ ਗੂਲੀਆਂ ਚ ਹੀ ਰਹੇ ਨੇ ਉਹਨਾਂ ਦੇ ਦਾਦਾ ਜੀ ਪੰਜਾਬ ਦੇ ਲਈ ਸੁੱਖ ਸ਼ਾਂਤੀ ਲਿਆ ਕੇ ਆਪ ਚੀਜ਼ ਹੋਗੇ ਆਪ ਬੰਬਰ ਅਸ਼ੀਰ ਹੋਗੇ ਨੇ ਉਹ ਤੇਰੇ ਵਰਗੇ ਸਿਰਫਰੇ ਐਮਐਲਏ ਨੂੰ ਮੈਂ ਕਹਿਣਾ ਚਾਹਨਾ ਵਾ ਐਨੇ ਤੇਰੇ ਵਿੱਚ ਦਮ ਨਹੀਂ ਹੈ ਮੈਂ ਤੇਰੇ ਅੱਗੇ ਛਪੇੜਾ ਮਾਰ ਸਕਦਾ ਵਾ ਤੇਰੇ ਐਮਐਲਏ ਦੇ ਮੈਂ ਗੁਰਸਿਮਰਨ ਸਿੰਘ ਮੈਂ ਤੇਰੇ ਚਪੇੜਾ ਮਾਰ ਸਕਦਾ ਮਾ ਕੇ ਕਿਉਂਕਿ ਤੁਹਾਡੇ ਲੋਕਾਂ ਵਿੱਚ ਦਮ ਨਹੀਂ ਹੈ ਤੁਸੀਂ ਆਏ ਦੇਣ ਕੁਛ ਨਾ ਕੁਛ ਰਾਹੁਲ ਗਾਂਧੀ ਜੀ ਦੇ ਹੱਕ ਵਿੱਚ ਬੋਲ ਕੇ ਵੀ ਪਤਾ ਨਹੀਂ ਅਸੀਂ ਬੋਲ ਲਾਂਗੇ ਸਾਨੂੰ ਮੰਤਰੀ ਬਣਾ ਦੂ ਤੁਹਾਨੂੰ ਕੁਝ ਹੋਰ ਬਣਾ ਦੇਊਗਾ ਪਰ ਬਿਲਕੁਲ ਨਹੀਂ ਬਣਾਊਗਾ ਮੈਂ ਕਹੋ راہુલ ਗਾਂਧੀ ਜੀ ਬਾਰੇ ਵੀ ਕਹੂੰਗਾ ਵੀ ਜਿਹੜਾ ਉੱਥੇ ਗੁਰਪਦੰਪਨ ਪੰਨੂ راہુલ ਗਾਂਧੀ ਦਾ ਸਮਰਥਨ ਕਰਦਾ ਸੀ ਲੇਕਿਨ ਉਹ راہુલ ਗਾਂਧੀ ਨੂੰ ਸਟੇਜ ਤੇ ਨਹੀਂ ਜਾਣਾ ਚਾਹੀਦਾ ਸੀ ਜਿਹੜੀ ਮੇਰੀ ਜਾਤੀ ਰਾਏ ਆ ਕਿਉਂਕਿ ਪੰਜਾਬ ਵਿੱਚ ਸਾਰੇ ਅਮਰਤਾਰੀ ਲੋਕ ਸਿੱਖ ਨੇ ਉਹਨਾਂ ਨਾਲ ਕਿਸੇ ਨਾਲ ਕੋਈ ਬਿਤਕਾਰਾ ਨਹੀਂ ਹੁਣ ਦੇਖੋ ਮੇਰੇ ਕੜਾ ਪਾਇਆ ਹੋਇਆ ਆ ਮੇਰੇ ਸ਼੍ਰੀ ਸਾਹਿਬ ਪਾਈ ਹੋਈ ਆ ਕਿਸ ਦੀ ਹਿੰਮਤ ਆ ਵੀ ਮੇਰੀ ਲਾ ਹਾ ਦੇ ਲੇਕਿਨ ਆਪਾਂ ਅਮਰੀਕਾ ਵਿੱਚ ਜਾ ਬਹਿ ਰਹਿ ਕੇ ਜਾਂ ਬਹਿ ਕੇ ਉੱਥੇ ਗੱਲਾਂ ਕਰੀਏ ਮੀਡੀਆ ਕੇ ਆਪਾਂ ਉਹਨੇ ਭਾਰਤ ਨੂੰ ਨਿੰਦੋ ਹਿੰਦੁਸਤਾਨ ਬਹੁਤ ਵਧੀਆ ਵਾ ਹਿੰਦੁਸਤਾਨ ਦੇ ਹਰ ਆਦਮੀ ਖੁਸ਼ਹਾਲ ਆ ਲੇਕਿਨ ਆਪਾਂ ਉਹ ਅਮਰੀਕਾ ਨੂੰ ਕਿਉਂ ਕੁਝ ਕਰਨਾ ਚਾਹੁੰਦੇ ਆ ਚਾਹੇ ਇਥੇ اپੋਜੀਸ਼ਨ ਪਾਰਟੀ ਮੈਂ ਕਹੂੰਗਾ ਚਾਹੇ ਮੌਜੂਦਾ ਸਰਕਾਰਾਂ ਨੇ ਰਲ ਮਿਲ ਕੇ ਰਹਿਣਾ ਚਾਹੀਦਾ ਵਾ ਨਾਗ ਇੱਕ ਦੂਜੇ ਦੇ ਖਿਲਾਫ ਕਿਤਾਬਸ਼ ਕਰਨਾ ਚਾਹੀਦਾ ਵਾ ਸਦੇ ਪ੍ਰਧਾਨ ਮੰਤਰੀ ਜੀ ਨੂੰ ਕਹਿਣਾ ਚਾਹਨਾ ਵਾ ਜਿਹੜਾ ਤੇਲਗਾਨਾ ਦਾ ਐਮਐਲਏ ਨਾ ਅਰਚਾ ਦਰਜ ਕਰਦੇ ਹੋ ਨਹੀਂ ਮੈਂ ਉਹਦੇ ਘਰ ਜਾ ਕੇ ਧਾਰਨਾ ਦਊਗਾ ਉਹਦੇ ਤੇਲਗਾਨਾ ਜਾ ਕੇ ਉਹਦੇ ਕਿਉਂਕਿ ਇਹਦੀ ਨਾਸੀ ਧੂਆਂ ਲਿਆ ਦੇਾਂਗੇ ਜੇ ਅਨਸਾਰ ਮਨੀਸ਼ ਸਿੰਘ ਬਿੱਟੂ ਜੀ ਬਾਰੇ ਕਿਸੇ ਨੇ ਵੀ ਬਕਵਾਸ ਕੀਤੀ ਮੇਰਾ ਛੋਟਾ ਭਰਾ ਵਾ ਛੋਟਾ ਭਰਾ ਹੀ ਆ ਧੰਨਵਾਦ